ਅੱਛਾ ਜੀ, ਬਛੇਰੀ ਹੈ ਜੀ।
ਹਾਂਜੀ, ਬਛੇਰੀ ਹੈ।
ਕਿੰਨੇ ਮਹੀਨੇ ਦੀ ਹੈ?
ਇਹ ਨੌ ਕੁ ਮਹੀਨੇ ਦੀ ਹੋ ਗਈ।
ਨੌ ਮਹੀਨੇ, ਸਤਵੰਜਾ ਅਠਵੰਜਾ ਜੀ। ਤੇ ਲਾਈਨ ਵਗੈਰਾ ਇਸ ਦੀ ਜੀ?
ਲਾਈਨ ਇਹ ਭਾਨੇ ਵਾਲੀ ਲਾਈਨ ਦੇ ਵਿੱਚ ਹੈ ਜੀ।
ਅੱਛਾ, ਭਾਨੇ ਵਾਲੀ ਲਾਈਨ ਤੋਂ ਜੀ।
ਹਾਂਜੀ, ਇਹ
ਤੇ ਅਬੋਹਰ ਵਾਲੀ ਤੇ ਭਾਨੇ ਵਾਲੀ ਅਲੱਗ-ਅਲੱਗ ਲਾਈਨ ਹੈ ਜੀ?
ਇਹ ਅਲੱਗ ਨਹੀਂ, ਦੋ ਲੱਗਾਂ ਅਲੱਗ ਹੀ ਲਾਈਨਾਂ ਜੀ। ਬੋਰ ਵਾਲਾ ਵੱਖਰੀ, ਭਾਨੇ ਵਾਲੀ ਵੱਖਰੀ।
ਵੱਖਰੀ। ਅੱਛਾ ਜੀ।
ਭਾਨੇ ਵਾਲਾ ਅਸਰ ਵਿਨਰ ਹੈ ਨੁਕਰੇ ਦਾ, ਹੁਣ ਤੋਂ ਸ਼ੁਰੂ ਹੋਇਆ ਜੀ।
ਅੱਛਾ, ਠੀਕ ਹੈ।
ਇਹ ਪਹਿਲੋਂ ਬੰਬੇ ਚਲੇ ਗਿਆ, ਬੰਬੇ ਤੋਂ ਫਿਰ ਇਹ ਆ ਗਿਆ ਦਿੱਲੀ, ਦਿੱਲੀ ਤੋਂ ਗੁੰਨੇ ਦਾ ਉਹਦੇ ਕੋਲ ਆ ਗਿਆ, ਉਹਨੇ ਗਾਂਹ ਫਿਰ ਪੰਜਾਬ ਦੇ ਵਿੱਚ ਉਹਦਾ ਹੀ ਗਾਂਹ ਬੋਰ ਵਾਲਾ ਇਸ ਤਰ੍ਹਾਂ।
ਹੂੰ ਹਾਂ ਹਾਂ ਹਾਂ। ਅੱਛਾ, ਭਾਨੇ ਨੇ ਫਿਰ ਬਾਹਰ ਤੋਂ ਲਿਆਂਦਾ ਸੀ ਘੋੜਾ ਉਹ ਜੀ?
ਹਾਂ, ਦਿੱਲੀਓਂ ਲਿਆਂਦਾ ਸੀ।
ਉਹ ਤਾਂ ਘਰੋਂ ਘਰ ਕਰਕੇ ਜਾਂਦੇ ਸੀ ਨਾ ਘੋੜੀਆਂ ਨੂੰ ਮੇਟ ਜਿਵੇਂ ਕਰਾਉਣ ਦੀ ਸਰਵਿਸ ਦਿੰਦੇ ਆ ਨਾ।
ਹਾਂਜੀ ਹਾਂਜੀ, ਉਹ ਤਾਂ ਫਿਰ ਅਮੀਰ ਸੀ ਨਾ, ਉਹ ਘਰੋਂ ਘਰੀ ਕਰ ਜਾਂਦੇ ਸੀ ਘੋੜੀਆਂ ਦੇ।
ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਫਿਰ ਚੱਲ ਪਿਆ ਨੁਕਰਾ ਵਧੀਆ।
ਉਦੋਂ ਬਾਅਦ ਚ ਨੁਕਰਾ ਚੱਲ ਪਿਆ, ਹੁਣ ਨੁਕਰਾ ਹੀ ਨੁਕਰਾ ਹੋ ਗਈ।
ਹਾਂ, ਇਹ ਤਾਂ ਹੈ ਹੀ ਜੀ ਹੁਣ ਤਾਂ।
ਹਾਂ,
ਤੇ ਕੀ ਡਿਮਾਂਡ ਕਰ ਰਹੇ ਹੋ ਇਸ ਦੀ?
ਇਹਦੀ ਦੋ ਲੱਖ ਰੁਪਈਆ ਡਿਮਾਂਡ ਕਰਨਾ।
ਦੋ ਲੱਖ ਰੁਪਇਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਕਾਲੀ ਹੈ ਜੀ ਬੱਚੀ।
ਇਹ ਕਾਲੀ ਚੰਬੀ ਹੈ ਕਿ ਮਾਰਵਾੜੀ ਹੈ ਜੀ?
ਨਹੀਂ ਨਹੀਂ, ਕਾਲੀ ਕਾਲੀ ਮਾਲਵੜੀ।
ਮਾਰਵਾੜੀ ਹੈ ਪਿਓਰ ਹੈ।
ਹਾਂਜੀ, ਪਿਓਰ ਮਾਰਵਾੜੀ।
ਠੀਕ ਹੈ ਜੀ। ਤੇ ਕੀ ਇਹਦੀ ਉਮਰ ਕਿੰਨੀ ਹੈ?
ਹਾਂ, ਇਹਦੀ ਉਮਰ ਚੌਦਾਂ ਮਹੀਨੇ ਹੈ।
ਚੌਦਾਂ ਮਹੀਨੇ।
ਹਾਂਜੀ,
ਤੇ ਕਿਸ ਦੀ ਬੱਚੀ ਹੈ, ਕਿਹੜੇ ਘੋੜੇ ਦੀ?
ਇਹ ਅਲੀ ਦੀ ਹੈ, ਕਿਰਲਗੜ੍ਹ ਵਾਲੇ।
ਅੱਛਾ, ਅਲੀ ਕਿਰਲਗੜ੍ਹ ਵਾਲੇ।
ਹਾਂਜੀ,
ਉਹਦੇ ਬੱਚੇ ਜ਼ਿਆਦਾਤਰ ਬਲੈਕ ਹੀ ਆਏ ਆ ਪਿਓਰ, ਹਨਾ ਜੀ?
ਹਾਂ, ਬਲੈਕ ਬਲੈਕ ਜੀ ਹੁਣ।
ਜੈਡ ਬਲੈਕ ਕਹਿ ਦਈਏ ਆਪਾਂ।
ਹਾਂ, ਜੈਡ ਬਲੈਕ, ਉਹ ਘੋੜਾ ਹੀ ਜੈਡ ਬਲੈਕ।
ਅੱਛਾ, ਇਹ ਵੀ ਜੈਡ ਬਲੈਕ ਹੈ ਪੂਰੀ ਜੀ?
ਜੈਡ ਬਲੈਕ, ਕਿਤੇ ਇਹਦੇ ਦਾਗ ਨਹੀਂ ਹੈਗਾ।
ਹਾਂ। ਇਹ ਕੀ ਫਰਕ ਰਹਿ ਜਾਂਦਾ ਫਿਰ ਜੀ ਮੱਥੇ ਤੇ ਪਟਾ ਤੇ ਜੈਡ ਬਲੈਕ 'ਚ ਜੀ? ਕਿ ਆਪਦੀ ਆਪਦੀ ਪਸੰਦ ਹੈ ਬਸ?
ਉਹ ਨਹੀਂ, ਆਪਦੀ ਆਪਦੀ ਉਹ ਘੋੜਾ ਵੀ ਅੱਗੋਂ ਮੱਥੇ ਪਟੇ ਵਾਲਾ ਹੋਵੇ, ਘੋੜੀ ਵੀ ਮੱਥੇ ਪਟੇ ਵਾਲੀ ਹੋਵੇ।
ਉਹ ਕਿਵੇਂ ਆਏ ਫਿਰ, ਮੰਨ ਲਓ ਜੇ ਜੈਡ ਬਲੈਕ ਘੋੜਾ ਸੀ?
ਜਿਵੇਂ ਇਹਦੀ ਇਹ ਇਹ ਘੋੜੀ, ਇਹਦੇ ਤੇ ਹੁਣ ਪਟੇ ਵਾਲਾ ਜੇ ਘੋੜਾ ਪਵਾ ਦਈਏ, ਕੋਈ ਨਾ ਕੋਈ ਆਪਦਾ ਛੱਡ ਜੇਗਾ, ਜਾਂ ਮੱਥੇ 'ਚ ਫੁੱਲ ਆਜੂ, ਜਾਂ ਪਟਾ ਆਜੂ, ਜਾਂ ਇਹਦਾ ਪੈਰ ਥੱਲਿਓ ਚਿੱਟਾ ਕਾਲਾ ਹੋ ਜਾਊਗਾ।
ਅੱਛਾ, ਠੀਕ ਹੈ, ਘੋੜੇ ਤੇ ਡਿਪੈਂਡ ਹੋ ਜਾਂਦਾ ਜੀ ਤਾਂ।
ਹਾਂ, ਘੋੜੇ ਤੇ ਡਿਪੈਂਡ ਬਹੁਤਾ, ਘੋੜੇ ਤੇ ਡਿਪੈਂਡ ਹੁੰਦਾ ਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਹੋ ਤੁਸੀਂ ਇਸ ਦੀ?
ਇਹਦੀ ਡੇਢ ਲੱਖ ਰੁਪਈਆ ਡਿਮਾਂਡ ਕਰ। ਸੱਤਰ ਦੀ ਕੱਦ ਤਾਂ ਇਹਦੇ- ਇਹਦਾ ਵੀ ਸਤਵੰਜਾ ਅਠਵੰਜਾ ਹੀ, ਇਹਦੇ ਬਰਾਬਰ ਹੀ ਹੈ ਜੀ।
ਕੱਦ ਵਗੈਰਾ ਕਿੰਨਾ ਲੱਗ ਗਈ ਚੌਦਾਂ ਮਹੀਨੇ 'ਚ? ਅੱਛਾ, ਵਧੇਗਾ, ਕਾਫੀ ਵਧੇਗਾ ਹਜੇ, ਪੂਰੀ ਘੋੜੀ ਬਣੇਗੀ।
ਹਾਂ, ਵਧੇਗਾ ਕੰਮ, ਪੂਰੀ ਘੋੜੀ ਬਣੀ।
ਠੀਕ ਹੈ ਜੀ।
ਹਾਂਜੀ
ਕਿੰਨੇ ਕਿਹਾ ਜੀ? ਦੋ ਲੱਖ ਕਿਹਾ ਜੀ?
ਹਾਂਜੀ, ਦੋ ਲੱਖ।
ਠੀਕ ਹੈ ਜੀ। ਤੇ ਹੋਰ ਵੀ ਹੈ ਕੋਈ ਜਾਨਵਰ?
ਹਾਂ, ਇੱਕ ਉਹ ਆਪਣੇ ਕੋਲ ਬਛੇਰੀ ਹੈ,
ਕਾਲੀ ਤੇ ਨੁਕਰੀ ਖੜੀ ਹੈ ਤੇ ਨੁਕਰੀ ਤੁਹਾਡੇ ਵਾਲੀ ਤਾਂ ਵੇਖੀ ਆ। ਹਾਂ, ਸਾਡੇ ਵਾਲੀ ਤੁਹਾਡੇ ਵਾਲੀ ਵੇਖੀ ਆ ਤੇ ਸਾਡੇ ਵਾਲੀ ਖੜੀ ਆ ਜਿਹੜੀ
ਕਿਉਂਕਿ ਬਾਕੀ ਘੋੜੀਆਂ ਸੇਲ ਹੋ ਗਈਆਂ ਨੇ।
ਹੂੰ।
ਆਹ ਬਛੇਰੀ ਏ।
ਇਹ ਕਿਹੜੀ ਲਾਈਨ ਦੀ ਹੈ?
ਵੱਡੀ ਘੋੜੀ ਵੀ ਖੜੀ।
ਇਹ ਰੌਲੀ ਵਾਲੇ ਦੀ, ਅਰਜ- ਅਰਜਨ ਦੀ, ਅਰਜਨ ਦੀ ਬੱਚੀ ਹੈ।
ਅਰਜਨ ਰੋਲੀ ਵਾਲੇ ਦੇ ਬੱਚੇ ਹੈ। ਠੀਕ ਹੈ ਜੀ। ਇਹ ਕਿਵੇਂ ਥੋੜੀ ਲਿੱਸੀ ਜਿਹੀ ਲੱਗ ਰਹੀ ਹੈ ਜੀ?
ਚੱਲ ਬਾਅਦ ਚ ਕਰਦੇ ਆ ਆਪਾਂ।
ਨਹੀਂ ਜੀ, ਮੰਡੀ ਕਰਕੇ ਡੰਗਰ ਸਾਰੇ ਹੀ ਲਿੱਸੇ ਹੋ ਜਾਂਦੇ, ਜਿਵੇਂ ਮੰਡੀ 'ਚ ਖਾਂਦੇ ਪੀਂਦੇ ਘੱਟ ਨੇ, ਕੁਛ ਖਲੋਤੇ ਰਹਿੰਦੇ ਘਰੇ, ਵਾੜਿਆਂ ਦੇ ਵਿੱਚ ਰਹਿੰਦੇ ਨੇ, ਖੁੱਲੇ ਘਰੇ
ਅੱਛਾ ਅੱਛਾ, ਖੁੱਲਾ ਛੱਡਦੇ ਹੋ ਘਰੇ ਤਾਂ?
ਹਾਂਜੀ, ਖੁੱਲੇ ਛੱਡ।
ਖੁੱਲੇ ਛੱਡਨੇ, ਕੋਈ ਇੱਕ ਰੱਸੀ ਵੀ ਨਹੀਂ ਹੁੰਦੀ ਘਰੇ ਇਹਨਾਂ ਦੇ ਗੱਲ ਦੇ ਵਿੱਚ।
ਇਹ ਕੀ ਜੈ ਮੰਗਲ ਹੈ ਕਿ
ਨਹੀਂ ਨਹੀਂ, ਜੈ ਮੰਗਲ ਨਹੀਂ ਜੀ, ਸਾਫ਼ ਹੈ ਬਿਲਕੁਲ।
ਨਹੀਂ, ਸਾਫ਼ ਹੈ ਸਾਰੀ ਘੋੜੀ ਨਾ।
ਨਹੀਂ? ਨਹੀਂ, ਜੈ ਮੰਗਲ ਮਤਲਬ ਬਿੱਲੀ।
ਨਹੀਂ ਨਹੀਂ, ਬਿੱਲੀ ਨਹੀਂ ਜੀ, ਨਹੀਂ ਨਹੀਂ, ਬਿੱਲੀ ਨਹੀਂ, ਉਂਝ ਸੂਰਜ ਕਰਕੇ ਐਂ ਦੀਵਾ ਤਨ ਸੂਰਜ ਨੇ।
ਬਿੱਲੀ ਨਹੀਂ ਹੈ। ਅੱਛਾ ਜੀ, ਥੋੜਾ ਉੱਤੇ ਭੂਰੀਆਂ ਜਿਹੀਆਂ ਅੱਖਾਂ ਹੈ ਨਾ ਜੀ। ਹਾਂ, ਨਹੀਂ ਸੋਹਣੀ ਹੈ ਵੈਸੇ ਅੱਖਾਂ ਤਾਂ ਹੀ।
ਜੈ ਮੰਗਲ ਮੈਂ ਸਮਝਣਾ।
ਹਾਂ, ਇੱਕ ਪਤਾ ਨਹੀਂ ਬਰੜੀ ਕਹਿ ਦਿੰਦੇ, ਇੱਕ ਅੱਖ ਤੋਂ ਹੁੰਦੀ ਹੈ ਨਾ ਜੀ, ਇੱਕ ਅੱਖ ਬਿੱਲੀ ਹੋਵੇ
ਹਾਂਜੀ ਹਾਂਜੀ, ਅੱਖਾਂ ਦੀ ਸੋਹਣੀ ਹੈ। ਉਹ ਬਰੜੀ ਇੱਕ ਅੱਖ ਚਿੱਟੀ ਹੋਵੇ ਕਾਲੀ, ਉਹ ਬਰੜੀ ਕਹਿ ਦਿੰਦੇ। ਜੇ ਮਾੜਾ ਜਿਹੇ ਵਿੱਚ ਹੋਵੇ ਤੀਰ ਜਾਂ ਕੁਛ, ਉਹਨੂੰ ਕਮੰਡਲੀ ਵੀ ਕਹਿ ਦਿੰਦੇ ਆ।
ਬਿੱਲਾ। ਹਾਂ, ਬਿੱਲਾ ਕਮੰਡਲੀ ਵੀ ਕਹਿ ਦਿੰਦੇ ਆ। ਅੱਛਾ ਜੀ।
ਹਾਂਜੀ
ਤੇ ਭੋਰੀਆਂ ਵਗੈਰਾ ਦਾ ਕਰਦੇ ਹੋ ਤੁਸੀਂ ਵਿਚਾਰ ਜੀ?
ਹਾਂਜੀ, ਭੌਰੀਆਂ ਦਾ ਕਰੀਦਾ, ਜਿਵੇਂ ਕਹਿੰਦੇ ਆ ਭੌਰੀ ਏ, ਜੇ ਇਦੋਂ ਵੀ ਉੱਚੀ ਹੁੰਦੀ ਭਾਗ ਭੌਰੀ ਭਾਗਾਂ ਵਾਲੀ ਏ।
ਹੂੰ। ਹਾਂ, ਅੱਛਾ ਅੱਛਾ,
ਜੇ ਇੱਥੇ ਮਣੀ ਹੋਵੇ, ਉਹ ਮਣੀ ਵੀ ਬਹੁਤ ਮੰਨੀ ਜਾਂਦੀ ਏ। ਜੇ ਹਾਂ, ਜੇ ਥੱਲੇ ਸਿੱਟਾ ਹੋਵੇ, ਜੇ ਇੱਥੇ ਦਗਾੜਾ ਹੋਵੇ ਬਰਾਬਰ ਤੇ, ਉਹਨੂੰ ਮਾੜਾ ਮੰਨਦੇ ਲੋਕ।
ਚੰਗੀ ਮੰਨੀ ਜਾਂਦੀ ਹੈ ਹਨਾ, ਦੇਵ ਮਨ। ਅੱਛਾ, ਠੀਕ ਹੈ, ਮਾੜਾ ਮੰਨਦੇ ਨੇ, ਹਾਂ ਸਹੀ ਹੈ।
ਹਾਂ, ਬਹੁਤ ਵਪਾਰੀ ਵੀ ਬਹੁਤ ਮਾੜਾ ਮੰਨਦੇ ਆ, ਸਿੱਟੇ ਨੂੰ ਵੀ ਮਾੜਾ ਮੰਨਦੇ, ਦੋਗੜ ਘੋੜੀ ਨੂੰ ਵੀ ਮਾੜਾ ਮੰਨਦੇ।
ਹੂੰ ਹੂੰ ਇਹ ਆਪਣੇ ਪੰਜਾਬ 'ਚ ਹੀ ਹੈ ਕਿ ਸਾਰੇ ਕਿੱਥੇ ਹੀ ਹੈ ਜੀ ਇਹ?
ਨਹੀਂ ਜੀ, ਸਾਰੇ ਹੀ।
ਨੁਕਰੇ 'ਚ ਜ਼ਿਆਦਾਤਰ ਜੀ।
ਹਾਂ, ਨੁਕਰੇ 'ਚ ਕੋਈ ਵੀ ਘੋੜੀ ਮਾਲਵਾੜੀ ਏ, ਕਾਲੀ ਏ, ਚੰਬੀ ਏ, ਕੋਈ ਘੋੜੀ ਵੀ ਜੇ ਉਹ ਉਹਦੇ ਵਿੱਚ ਕੋਈ ਐਬ ਏ ਜਾਂ ਭੌਰੀ ਦਾ ਐਬ, ਉਹ ਭੌਰੀ ਨੂੰ ਪਹਿਲੋਂ ਫੜਨਾ ਹੁੰਦਾ ਅਗਲੇ।
ਹਾਂ, ਨਹੀਂ ਭੋਰੀ ਨਾਲ ਬਸ ਕੀਮਤ ਹੀ ਘਟਦੀ ਹੈ, ਵੈਸੇ ਤਾਂ ਕੋਈ ਚੱਕਰ ਨਹੀਂ ਹੈ।
ਕੀਮਤ ਨਹੀਂ ਉਂਝ ਕੋਈ ਨਹੀਂ ਗੀ।
ਗਾਂ ਉਹਦੇ ਬੱਚੇ ਤਾਂ ਸਹੀ ਆ ਸਕਦੇ ਆ ਜੀ।
ਬੱਚੇ ਸਹੀ, ਬਿਲਕੁਲ ਸਹੀ ਆਉਂਦੇ ਜੇ ਘੋੜਾ ਚੰਗਾ।
ਜੇ ਮੰਨ ਲਓ ਘੋੜੀ ਦੀ ਆਪਦੀ ਭੋਰੀ ਨਹੀਂ ਆ, ਉਹਦਾ ਤਾਂ ਕੋਈ ਫਰਕ ਵੀ ਨਹੀਂ ਹੈ ਘੋੜੀ, ਬਛੇਰੇ ਦਾ ਦੇਖਦੇ ਆ।
ਨਹੀਂ ਨਹੀਂ ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ। ਹਾਂਜੀ, ਵਛੇਰੇ ਦਾ ਵਛੇਰੀ ਦਾ, ਇਹ ਤਾਂ ਵਪਾਰ ਲਾਈਨ 'ਚ ਜੀ ਪੈਸੇ ਤੋੜਨ ਘਟਾਉਣ ਵਾਸਤੇ ਹੁੰਦਾ ਸਾਰਾ ਕੁਝ, ਠੀਕ ਹੈ ਨਾ?
ਯੈਸ, ਘਟਾਉਣ ਦਾ ਤਰੀਕਾ, ਠੀਕ ਹੈ ਜੀ। ਨਹੀਂ ਸਾਨੀ ਘੋੜੇ ਤਾਂ ਬਹੁਤ ਦੇਖਦੇ ਆ ਨਾ ਜੀ, ਜੇ ਤੁਸੀਂ ਤਿਆਰ ਕਰ ਰਹੇ ਹੋ ਸਾਨੀ ਘੋੜਾ ਤਾਂ ਭੋਰੀਆਂ ਦੇਖ ਕੇ ਚੱਲਦੇ ਆ ਜੀ, ਘੋੜੀ ਦਾ ਕੋਈ ਚੱਕਰ ਨਹੀਂ ਹੁੰਦਾ।
ਹਾਂ, ਉਹ ਵੇਖ ਕੇ ਚੱਲਦੇ ਜੀ। ਨਹੀਂ ਨਹੀਂ, ਘੋੜੀ ਦਾ ਕੋਈ ਚੱਕਰ ਨਹੀਂ। ਘੋੜੀ ਤਾਂ ਦਗਾੜੇ ਵਾਲੀਆਂ ਕਈ ਘੋੜੀਆਂ ਇਹੋ ਜਿਹੀਆਂ ਬੱਚੇ ਦਿੰਦੀਆਂ, ਫਸਟ ਕਲਾਸ ਬੱਚੇ ਦਿੰਦੀਆਂ।
ਹਾਂ ਹਾਂ
ਕਈ ਘੋੜੀਆਂ ਵੇਖ ਲਓ ਅੱਖਾਂ ਤੋਂ ਅੰਨੀਆਂ ਹੁੰਦੀਆਂ ਨੇ, ਉਹ ਇਹੋ ਜਿਹੇ ਬੱਚੇ ਦਿੰਦੀਆਂ, ਉਹ ਦੁਨੀਆ ਦੇ ਬੱਚੇ ਹੀ ਨਹੀਂ ਦੇ ਸਕਦੀ ਕੋਈ।
ਹਾਂ ਹਾਂ, ਅੱਖਾਂ ਤੋਂ ਨਹੀਂ, ਫਿਰ ਉਹਦਾ ਕੀ ਕੰਮ ਰਹਿ ਜਾਂਦਾ, ਬਸ ਬੱਚੇ ਲਈ ਰੱਖਦੇ ਆ ਉਹਨੂੰ।
ਮਹਾਰਾਜ ਨੇ ਉਹਨਾਂ ਨੂੰ ਨੇਤਰ ਨਹੀਂ ਦਿੱਤੇ ਇਕੱਲੇ ਬੱਚੇ ਵਾਸਤੇ।
ਤੁਰਦੀ ਰਹਿੰਦੀ ਹੈ ਵੈਸੇ ਖਾਲੀ ਤਾਂ ਹੀ ਆਪਦੇ।
ਹਾਂ, ਤੁਰਦੀ ਰਹਿੰਦੀ ਵਧੀਆ, ਉਹ ਮਾਲਕ ਦੇ ਨਾਲ ਚੱਲਦੀ ਹੈ ਜੀ। ਮਾਂ ਆਪਣੇ ਹੈਗੀ ਮੇਰੇ ਭਾਂਜੇ ਕੋਲ, ਉਹ ਉਹਦੇ ਆਵਾਜ਼ ਦੇ ਨਾਲ ਚੱਲਦੀ।
ਅੱਛਾ, ਠੀਕ ਹੈ।
ਉਹ ਜਿਵੇਂ ਜਿਵੇਂ ਉਹ ਚੱਲੇਗਾ ਬੋਲੀ ਜਾਏਗਾ, ਉਹ ਮਗਰ ਜਾਏਗੀ, ਭਲਾ ਉਹਨੂੰ ਚੌਂਕੇ ਤੇ ਲੈ ਜੇ, ਭਲਾ ਉਹਨੂੰ ਪੱਠਿਆਂ ਤੇ ਲੈ ਜੇ, ਉਹਦੇ ਨਾਲ ਹੀ ਚੱਲਦੀ ਉਹ।
ਅੱਛਾ, ਠੀਕ ਹੈ, ਵੀ ਟਾਪ ਸੁਣ ਕੇ ਜਿਵੇਂ ਪਿੱਛੇ।
ਟਾਪ ਸੁਣ ਕੇ ਉਹ ਬੋਲੀ ਜਾਏਗਾ ਨਾਲ।
ਅੱਛਾ,
ਜਿਵੇਂ ਉਹਦਾ ਨਾਂ ਉਹਨੇ ਸੋਨੀ ਰੱਖਿਆ ਵੀ ਸੋਨੀ ਆ ਜਾ, ਸੋਨੀ ਪਾਣੀ ਪੀ ਲਾ, ਉਹਨੇ ਪਾਣੀ ਪੀਣ ਲੱਗ ਪੈਣਾ ਜੀ।
ਹਾਂ ਹਾਂ, ਵੀ ਸੁਣ ਕੇ ਚੱਲਦੀ ਰਹਿੰਦੀ ਹੈ ਨਾਲ ਨਾਲ।
ਬਹੁਤ ਜ਼ਿਆਦਾ ਜਿੰਨਾ ਬੰਦਾ ਨੇਤਰ, ਜਿਹੜੇ ਬੰਦੇ ਦੇ ਵੀ ਨੇਤਰ ਨਹੀਂ ਹੈਗੇ, ਉਹਨੂੰ ਸਭ ਨੂੰ ਪਰਮਾਤਮਾ ਵੱਲੋਂ ਸੋਝੀ ਜ਼ਿਆਦਾ ਹੁੰਦੀ।
ਹੂੰ ਹਾਂ, ਉਹਦੇ ਹੋਰ ਕੋਈ ਅੰਗ ਤੇਜ਼ ਕਰ ਦਿੰਦਾ ਰੱਬ ਨਾ, ਕੰਨ ਤੇਜ਼ ਕਰਤੇ ਆ ਜਿਵੇਂ ਸੁਣ ਲਓ ਹਨਾ,
ਹੋਰ ਅੰਗ ਉਹ ਜ਼ਿਆਦਾ ਕੰਮ ਕਰਦੇ। ਕੰਨ ਜਿਹੜਾ ਬੰਦੇ ਦੀ ਲੱਤ ਉਹਦਾ ਬਹੁਤ ਬਾਜੂ ਜ਼ਿਆਦਾ ਤੰਗ ਕਰਦੇ ਆ।
ਕਹਿ ਦਿੰਦੇ ਆ ਨਾ ਵੀ ਰਗ ਤੇਜ਼ ਹੋ ਜਾਂਦੀ ਉਹਦੀ ਕੋਈ।
ਹਾਂ, ਰਗ ਤੇਜ਼ ਹੋ ਜਾਂਦੀ ਹੈ। ਹਾਂ, ਇਸ ਕਰਕੇ ਹੂੰ
ਹਾਂਜੀ ਹਾਂਜੀ, ਚਲੋ ਵਧੀਆ ਜੀ, ਸੰਭਾਲ ਕਰਨੀ ਜ਼ਰੂਰੀ ਆ ਮੇਨ, ਕਈ ਛੱਡ ਦਿੰਦੇ ਆ ਨਾ ਜਿਵੇਂ
ਸਭ ਤੋਂ ਪਹਿਲੋਂ ਤਾਂ ਸੰਭਾਲ ਕਰਨੀ ਜ਼ਰੂਰੀ ਜੀ ਇਹਦੀ।
ਵੀ ਅੰਨੀ ਘੋੜੀ ਨੂੰ ਸਾਂਭਣਾ ਵੀ ਤਾਂ ਇੱਕ ਬਹੁਤ ਵੱਡਾ ਪੁੰਨ ਨਾਲ ਕੰਮ ਹੈ, ਤੇ ਬਾਕੀ ਚੈਲੰਜ ਵੀ ਬਹੁਤ ਵੱਡਾ ਸਾਂਭਣਾ ਹੀ।
ਨਹੀਂ, ਉਹ ਤਾਂ ਬੜਾ ਪੁੰਨ ਵਾਲਾ ਕੰਮ ਜੀ। ਹਾਂ, ਜੇ ਉਸ ਉਹਦੀ ਸੇਵਾ ਕਰੋ ਤੇ ਉਹਦੇ ਨਾਲ ਦੀ ਸੇਵਾ ਹੀ ਨਹੀਂ ਹੈਗੀ।
ਹੂੰ ਹੂੰ ਹਾਂ
ਤੁਸੀਂ ਮਾਂ ਪਿਓ ਨੂੰ ਇੱਕ ਪਾਸੇ ਜੇ ਸਾਂਭੋਗੇ, ਜਿੰਨੀ ਘੋੜੀ ਸਾਂਭ ਲਓ, ਸਮਝ ਲਓ ਬਰਾਬਰ ਹੈ।
ਹਾਂ, ਠੀਕ ਹੈ।
ਉਹ ਵੀ ਇੱਕ ਸੇਵਾ ਹੈ, ਉਹਨੂੰ ਰੱਬ ਨੇ ਭੇਜਿਆ। ਚਲੋ ਨੇਤਰ ਨਹੀਂ ਦਿੱਤੇ, ਪਿਛਲੇ ਕਰਮ ਦਾ ਉਹਦਾ ਫਲ ਹੈ।
ਹਾਂ
ਇਹ ਇਹ ਹਰ ਇਨਸਾਨ ਦਾ ਜੋ ਕਰਮ ਬੰਦੇ ਦੇ ਨਾ ਸੱਤਾਂ ਪੀੜ੍ਹੀਆਂ ਤੱਕ ਚੱਲਦੇ ਨੇ।
ਹਾਂ, ਚੱਲਦੇ ਆ।
ਕਈ ਆਖ ਦਿੰਦੇ ਫਲਾਣਾ ਬੰਦਾ ਰਾਜ ਕਰਦਾ, ਉਹਨੇ ਪਿੱਛੇ ਤਪ ਕੀਤਾ ਹੁੰਦਾ, ਤਪ ਚੱਲਦਾ।
ਹਾਂ, ਤਪ ਕੀਤਾ ਹੁੰਦਾ, ਸਹੀ ਹੈ,
ਜੇ ਉਹ ਆਪਾਂ ਇਸ ਕਰਮਾਂ ਦੇ ਵਿੱਚ ਕਰਾਂਗੇ, ਆਪਾਂ ਨੂੰ ਅਗਲੇ ਕਰਮ ਦੇ ਵਿੱਚ ਮਿਲੇਗਾ, ਉਦੋਂ ਅਗਲੇ ਕਰਮ ਦੇ ਵਿੱਚ ਮਿਲੇਗਾ।
ਮਿਲੇਗਾ। ਯਾਨੀ ਜੇ ਚੰਗਾ ਕਰ ਰਹੇ ਆ ਤਾਂ ਅੱਗੇ ਵੀ ਚੰਗਾ ਰਹੇਗਾ ਜੀ।
ਹਾਂ, ਅੱਗੇ ਵੀ ਚੰਗਾ ਰਹੇਗਾ।
ਠੀਕ ਹੈ। ਤੇ ਮੰਨ ਲਓ ਕੋਈ ਲੱਤ ਮਾਰੀ ਜਾਂਦੀ ਹੈ ਘੋੜੀ ਦੀ ਕਿਸੇ ਦੀ ਕੋਈ, ਉਹਦਾ ਕੀ ਰਹਿੰਦਾ, ਉਹਨੂੰ ਵੀ ਸਾਂਭਦੇ ਚੰਗੀ ਤਰ੍ਹਾਂ ਹੀ ਫਿਰ ਬਹਾਲ ਹੋ ਜਾਂਦੀ ਹੈ ਵੈਸੇ ਕਈ ਵਾਰ ਲੱਤ ਲੁੱਤ ਦੀ?
ਤੇ ਮੈਂ ਨਹੀਂ ਨਹੀਂ ਜੀ, ਸਾਂਭਦੇ ਕੋਈ ਘੋੜੀ ਵਾਲਾ ਜਿਹੜਾ ਘੋੜੀ ਹੋ ਜਾਂਦੀਆਂ ਬਾਲ ਜੀ, ਦਵਾਈ ਦਾਰੂ ਕਰੀਏ ਆਪਾਂ, ਦਵਾਈ ਦਈਏ, ਹਰ ਕੋ ਜਿਹੜੀ ਘੋੜੀ ਘੋੜਾ ਬਹਾਲ ਹੋ ਜਾਂਦੇ ਨੇ।
ਅੱਛਾ,
ਜੇ ਉਹਦੀ ਸੇਵਾ ਕਰੀਏ ਪ੍ਰਮਾਤਮਾ ਵੀ ਸੁਣਦਾ, ਠੀਕ ਹੈ ਨਾ?
ਹੂੰ, ਸਹੀ ਹੈ ਜੀ।
ਘੋੜੀ ਨੂੰ ਚੰਗਾ ਪੱਠਾ ਪਾਓ, ਸਾਂਭੋ, ਜੇ ਰੱਖਣੀ ਤੇ ਸਾਂਭੋ।
ਠੀਕ ਹੈ।
ਸਾਂਭ ਕੇ ਉਹਨੂੰ ਕੁਆਲਿਟੀ ਬਣਾਓ, ਤੁਹਾਨੂੰ ਕੁਛ ਨਾ ਕੁਛ ਗੱਫਾ ਦੇ।
ਤੇ ਤੁਸੀਂ ਕਦੇ ਦੇਖਿਆ, ਕਹਿੰਦੇ ਵੀ ਘੋੜਾ ਆਪਦਾ ਰਾਹ ਨਹੀਂ ਭੁੱਲਦਾ?
ਨਹੀਂ ਜੀ, ਘੋੜਾ ਨਹੀਂ ਰਾਹ ਭੁੱਲਦਾ, ਇਨਸਾਨ ਭੁੱਲਦਾ ਤੇ।
ਮੰਨ ਲਓ ਕਿੱਥੇ ਵੀ ਲੈ ਜਾਈਏ ਆਪਾਂ।
ਹਾਂਜੀ ਹਾਂਜੀ, ਘੋੜਾ ਕਦੀ ਰਾਹ ਨਹੀਂ ਭੁੱਲਦਾ। ਘੋੜਾ ਤਾਂ ਆਂਦੇ ਵੀ ਬਾਰਾਂ ਸਾਲ ਬਾਅਦ ਵੀ ਮਾਲਕ ਦੇ ਘਰੇ ਆ ਜਾਂਦਾ ਜੇ ਕਿਤੇ ਖੁੱਲ੍ਹ ਜਾਵੇ ਤੇ।
ਅੱਛਾ ਜੀ। ਤੁਹਾਡੇ ਨਾਲ ਹੋਇਆ ਕੁਛ ਇਹੋ ਜਿਹਾ ਜੀ ਕਦੇ?
ਨਹੀਂ, ਸਾਡੇ ਬਜ਼ੁਰਗ ਦੱਸਦੇ ਵੀ ਸਾਡੇ ਇਹ ਘੋੜੀ ਸੀ, ਉਹ ਪਾਕਿਸਤਾਨ ਚਲੀ ਗਈ ਦੁਬਾਰਾ, ਵੀ ਇੱਥੋਂ ਖੁੱਲ੍ਹ ਕੇ ਪਾਕਿਸਤਾਨ ਚਲੀ ਗਈ।
ਅੱਛਾ, ਵੀ ਬਾਰਡਰ ਲਾਗੇ ਤੁਹਾਡਾ ਹੈਗਾ ਜਿਵੇਂ ਏਰੀਆ।
ਹਾਂ, ਬਾਰਡਰ ਉਦੋਂ ਤਾਰ ਨਹੀਂ ਸੀ ਲੱਗੀ, ਹੁਣ ਤਾਂ ਤਾਰ ਲੱਗੀ ਏ।
ਹਾਂ ਹਾਂ
ਉਹ ਉੱਧਰ ਚਲੀ ਗਈ, ਮੁੜ ਕੇ ਉਹ ਸਾਨੂੰ ਪਤਾ ਲੱਗ ਗਿਆ ਉੱਧਰ ਚਲੀ ਗਈ ਏ, ਪੁਰਾਣੇ ਘਰੇ ਸਾਡੇ, ਤੇ ਫਿਰ ਉਹ ਵਾਪਸ ਤਾਂ ਨਹੀਂ ਅਸੀਂ ਲਿਆਂਦੀ।
ਹਾਂ। ਅੱਛਾ,
ਸਾਨੂੰ ਪਤਾ ਲੱਗ ਗਿਆ, ਉਹ ਅਸੀਂ ਆਹ ਰੱਖ ਲਓ ਤੇ ਉਹਨਾਂ ਉਹਨਾਂ ਉੱਥੇ ਉਸੇ ਘਰੇ ਚਲੀ ਗਈ ਜੀ।
ਉਹ ਬੰਨ੍ਹ ਲਈ ਕਿਸੇ ਨੇ ਜਿਵੇਂ ਦਾ। ਤੇ ਪੁਰਾਣਾ ਤੁਹਾਡਾ ਘਰ ਉੱਧਰ ਸੀ, ਉੱਧਰ ਚਲੇ ਗਏ।
ਹਾਂ ਹਾਂ ਜੀ, ਪਾਕਿਸਤਾਨ ਦੇ ਵਸਨੀਕ ਹਾਂ ਜੀ, ਲਾਹੌਰ ਦੇ ਨਾਲ ਸਾਡਾ ਪਿੰਡ ਸੀ ਜੀਆ ਬੱਗਾ, ਨਾਲ ਸਰਦਾਰ ਬਾਜਾ ਸਿੰਘ ਝੁੱਗੀਆਂ ਸਾਡੇ ਦਾਦੇ ਦੇ ਨਾਂ ਤੇ ਪਿੰਡ ਹੈ ਜੀ।
ਅੱਛਾ ਅੱਛਾ,
ਅਜੇ ਪਿੰਡ ਸਾਡਾ ਆਬਾਦ ਹੈ ਜੀ।
ਠੀਕ ਹੈ। ਅੱਛਾ ਅੱਛਾ, ਉੱਥੇ ਘੋੜੀ ਤੁਹਾਡੀ ਚਲੀ ਗਈ ਸੀ, ਉਹ ਭੁਲੇਖੇ ਨਾਲ ਚਲੀ ਗਈ ਵੀ ਪਹਿਲਾਂ ਵਾਲਾ ਘਰ ਉੱਥੇ ਆ।
ਹਾਂਜੀ ਹਾਂਜੀ, ਉੱਥੇ ਚਲੇ। ਹਾਂ, ਉੱਥੇ ਉੱਥੇ ਘੋੜੀ ਤਾਂ ਬਾਰਾਂ ਸਾਲ ਚਲੀ ਜਾਂਦੀ ਜੀ।
ਅੱਛਾ ਅੱਛਾ, ਤੇ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੀ।
ਜੀ ਮਾਲਕ ਚੁਰਾਨਵੇਂ ਇੱਕ ਅਠੱਤਰ ਛਿਆਹਠ ਨੌ ਸੌ ਅੱਸੀ।
ਠੀਕ ਹੈ ਸਰ, thank you ਜੀ।
Thank you.